The Khalas TV ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਲੋਕ ਸਭਾ ਚੋਣਾਂ 'ਚ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਬੀਬੀ ਪਰਮਜੀਤ ਕੌਰ ਖਾਲੜਾ ਦੇ ਹੱਕ ਦੇ ਵਿੱਚ ਵੱਡਾ ਐਲਾਨ ਕੀਤਾ ਹੈ। ਸਿੱਖ ਸੰਗਤ ਦੇ ਭਾਰੀ ਵਿਰੋਧ ਤੋਂ ਬਾਅਦ, ਸੋਸ਼ਲ ਮੀਡੀਆ ਤੇ ਆਪਣੀ ਬਦਨਾਮੀ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਜਨਰਲ ਜੇਜੇ ਸਿੰਘ ਨੂੰ ਬੀਬੀ ਖਾਲੜਾ ਦੇ ਹੱਕ 'ਚ ਬਿਠਾ ਦਿੱਤਾ ਹੈ। ਰਣਜੀਤ ਸਿੰਘ ਬ੍ਰਹਮਪੁਰਾ ਕਈ ਵਾਰ ਕਹਿ ਚੁੱਕੇ ਸੀ ਕਿ ਸਾਡਾ ਕੈਂਡੀਡੇਟ ਬੀਬੀ ਖਾਲੜਾ ਤੋਂ ਵੱਧ ਕੁਰਬਾਨੀ ਵਾਲਾ ਹੈ ਔਰ ਇਹ ਜਿੱਤੇਗਾ ਜ਼ਰੂਰ, ਪਰ ਆਖਿਰ ਨੂੰ ਅਕਾਲੀ ਦਲ ਟਕਸਾਲੀ ਨੂੰ ਝੁਕਣਾ ਪਿਆ ਹੈ। ਆਖਿਰ ਨੂੰ ਬੀਬੀ ਖਾਲੜਾ ਦੀ ਸ਼ਖਸੀਅਤ ਦੇ ਸਾਹਮਣੇ ਜਨਰਲ ਜੇਜੇ ਸਿੰਘ ਨੂੰ ਵਾਪਸ ਲੈਣਾ ਪਿਆ। ਸੇਵਾ ਸਿੰਘ ਸੇਖਵਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਸੀਨੀਅਰ ਲੀਡਰ ਦੇ ਨਾਲ ਅਸੀਂ ਫੋਨ ਤੇ ਗੱਲਬਾਤ ਕੀਤੀ ਹੈ, ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂਜੀ ਸੇਖਵਾਂ ਸਾਹਿਬ, ਜਿਹੜਾ ਜਨਰਲ ਜੇਜੇ ਸਿੰਘ ਜੀ ਨੂੰ ਵਾਪਸ ਲੈਣ ਦਾ ਜਿਹੜਾ ਫੈਸਲਾ ਲਿਆ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਸੀ ਜੀ।
ਦੱਸੋ।
ਹਾਂਜੀ, ਉਹ ਕਿਸ ਤਰ੍ਹਾਂ ਜਿਹੜਾ ਕਿਸ ਹਾਲਾਤ ਦੇ ਵਿੱਚ ਜਿਹੜਾ ਉਹ ਫੈਸਲਾ ਲਿਆ, ਕਿਉਂਕਿ ਜਿਵੇਂ ਬ੍ਰਹਮਪੁਰਾ ਸਾਹਿਬ ਪਿਛਲੇ ਲੰਮੇ ਸਮੇਂ ਤੋਂ ਸਟੇਜ ਦੇ ਉੱਤੇ ਵੀ ਕਹਿੰਦੇ ਸੀ ਵੀ ਬੇਸ਼ੱਕ ਠੀਕ ਹੈ ਭਾਈ ਖਾਲੜਾ ਜੀ ਦੀ ਕੁਰਬਾਨੀ ਹੈ, ਪਰ ਜੇਜੇ ਸਿੰਘ ਦੀ ਵੀ ਬੜੀ ਵੱਡੀ ਕੁਰਬਾਨੀ ਹੈ ਤੇ ਅਸੀਂ ਵਾਪਸ ਨਹੀਂ ਲਵਾਂਗੇ ਉਮੀਦਵਾਰ। ਹੁਣ ਕਿਹੜੇ ਹਾਲਾਤ ਬਣ ਗਏ ਸੀ?
ਵੇਖੋ, ਗੱਲ ਇਹ ਆ ਵੀ ਇੱਕ ਤੇ ਸਾਧ ਸੰਗਤ ਦਾ ਬਹੁਤ ਪ੍ਰੈਸ਼ਰ ਸੀਗਾ
ਜੀ।
ਦੂਸਰਾ ਸਾਡੀ ਪਾਰਟੀ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਆ, ਅਖਬਾਰ 'ਚ ਵੀ ਆ ਚੁੱਕਾ ਸੀਗਾ ਵੀ 90% ਲੋਕ ਜਿਹੜੇ ਆ ਉਹ ਇਸ ਹੱਕ ਦੇ ਵਿੱਚ ਸੀਗੇ ਮੇਰੇ ਸਮੇਤ, ਤੇ ਖਾਲੜਾ ਦੀ ਮਦਦ ਕਰਨੀ ਚਾਹੀਦੀ ਆ
ਜੀ।
ਤੇ ਫਿਰ ਸਾਰੀ ਸਾਧ ਸੰਗਤ ਦੇ ਫੈਸਲੇ ਅੱਗੇ ਫਿਰ ਸਾਰਿਆਂ ਨੂੰ ਮੰਨਣਾ ਪੈਂਦਾ
ਹੂੰ ਹੂੰ ਜੀ।
ਤੇ ਮੈਂ ਤੇ ਇਹੀ ਕਹੂੰਗਾ ਵੀ ਸਾਧ ਸੰਗਤ ਦਾ ਫੈਸਲਾ ਮੰਨਿਆ ਗਿਆ।
ਬ੍ਰਹਮਪੁਰਾ ਸਾਹਿਬ ਇਸ ਫੈਸਲੇ ਦੇ ਨਾਲ ਸਹਿਮਤ ਨੇ ਹੁਣ?
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹਿਮਤ ਨੇ, ਉਹਨਾਂ ਆਪ ਐਲਾਨ ਕੀਤਾ।
ਤੇ ਜਿਹੜਾ ਤੁਸੀਂ ਜਿਵੇਂ ਬੀਬੀ ਖਾਲੜਾ ਜੀ ਲਈ ਤੁਸੀਂ ਵੀ ਇਸ ਇਲਾਕੇ ਚੋਂ ਜਾਂ ਜਨਰਲ ਜੇਜੇ ਸਿੰਘ ਹੁਣ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਵੋਟਰਾਂ ਨੂੰ ਅਪੀਲ ਕਰਨਗੇ ਵੀ ਉਹ ਸਾਰੇ ਬੀਬੀ ਖਾਲੜਾ ਨੂੰ ਜਿਤਾਉਣ?
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਆਪਣੀ ਇਲੈਕਸ਼ਨ ਸਮਝ ਕੇ ਲੜਾਂਗੇ ਜੀ ਔਰ ਇਹਨਾਂ ਨੂੰ ਜਿਤਾਵਾਂਗੇ।
ਸੇਖਵਾਂ ਸਾਹਿਬ, ਜਦੋਂ ਤੱਕ ਤੁਸੀਂ ਉਮੀਦਵਾਰ ਵਾਪਸ ਨਹੀਂ ਸੀ ਲਿਆ, ਲੋਕਾਂ ਦੇ ਸਵਾਲ ਸੀ ਵੀ ਟਕਸਾਲੀ ਵੀ ਅਕਾਲੀਆਂ ਵਾਂਗ ਜਾਂ ਕਾਂਗਰਸੀਆਂ ਵਾਂਗ ਸਿਰਫ ਕੁਰਸੀ ਦੇ ਭੁੱਖੇ ਆ, ਪਰ ਰਾਤ ਤੁਸੀਂ ਇਹ ਫੈਸਲਾ ਕਰਕੇ ਜਿਹੜਾ ਸਿੱਖਾਂ ਦੇ ਤਾਂ ਮਨ ਅੱਧੇ ਜਿੱਤ ਲਏ ਆ। ਇਹ ਗੱਲ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਗਈ ਆ। ਕੀ ਤੁਸੀਂ ਆਪ ਨੂੰ ਵੀ ਕਹਿਣਾ ਚਾਹੋਗੇ ਵੀ ਆਪ ਨੂੰ ਵੀ ਬੀਬੀ ਖਾਲੜਾ ਦੇ ਸਾਹਮਣੇ, ਕਿਉਂਕਿ ਉਹਨਾਂ ਦੀ ਜਿਹੜੀ ਸ਼ਖਸੀਅਤ ਆ?
ਮੈਂ ਜਦੋਂ ਕੱਲ੍ਹ ਇਹ ਫੰਕਸ਼ਨ ਦੇ ਵਿੱਚ ਅਸੀਂ ਐਲਾਨ ਕੀਤਾ ਨਾ, ਮੈਂ ਉਸ ਵੇਲੇ ਹੀ ਸਟੇਜ ਤੋਂ ਹੀ ਐਲਾਨ ਕਰਤਾ ਸੀ ਕਿ ਮੈਂ ਆਮ ਆਦਮੀ ਪਾਰਟੀ ਨੂੰ ਵੀ ਅਪੀਲ ਕਰਦਾ ਕਿ ਉਹ ਵੀ ਹੁਣ ਆਪਣਾ ਜਿਹੜਾ ਉਮੀਦਵਾਰ ਆ ਉੱਥੋਂ ਵਿਡਰਾ ਕਰ ਲੈਣ।
ਹੂੰ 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 ਜੀ।
ਤੇ ਨਾਲ ਹੀ ਮੈਂ ਖਹਿਰਾ ਸਾਹਿਬ ਨੂੰ ਵੀ ਅਪੀਲ ਕੀਤੀ ਸੀ ਵੀ ਉਹ ਹੁਣ ਇਹ ਸਰਬ ਸਾਂਝਾ ਉਮੀਦਵਾਰ ਬਣਾ ਦੇਣ, ਉਹਨਾਂ ਨੂੰ ਇੱਕ ਪਾਰਟੀ ਦਾ ਉਮੀਦਵਾਰ ਨਾ ਰਹਿਣ ਦੇਣ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਨਾਲ ਮੈਂ ਇਹ ਵੀ ਕਿਹਾ ਸੀਗਾ ਵੀ ਜਿਹੜੇ ਪੰਜਾਬ ਦੇ ਲੋਕਾਂ ਦੀ ਖਾਹਿਸ਼ ਸੀ ਕਿ ਪੰਜਾਬ ਵਿੱਚ ਤੀਸਰਾ ਮੋਰਚਾ ਬਣੇ, ਉਹਦੇ ਵਾਸਤੇ ਅਸੀਂ ਨੀਂਹ ਰੱਖ ਦਿੱਤੀ ਆ ਅਕਾਲੀ ਦਲ ਟਕਸਾਲੀ ਨੇ।
ਹੂੰ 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 ਜੀ।
ਤੇ ਹੁਣ ਜਿਹੜੀ ਮੈਂ ਕਿਹਾ ਸੀਗਾ ਵੀ ਕੋਈ ਸੀਟਾਂ ਐਸੀਆਂ ਨੇ ਜਿੱਥੇ ਅਲਾਇੰਸ ਨਹੀਂ ਵੀ ਹੁੰਦਾ ਤੇ ਆਪਾਂ ਸਾਰੇ ਇੱਕ ਹੀ ਉਮੀਦਵਾਰ ਦਈਏ ਰਵਾਇਤੀ ਪਾਰਟੀਆਂ ਨੂੰ ਛੱਡ ਕੇ, ਜਿਵੇਂ ਪਟਿਆਲੇ ਦੀ ਤੇ ਆਪਣੇ ਗਾਂਧੀ ਜੀ ਨੇ, ਆਪਣੇ ਸੰਗਰੂਰ ਤੋਂ ਭਗਵੰਤ ਮਾਨ ਨੇ, ਆਪਣੇ ਲੁਧਿਆਣੇ ਤੋਂ ਸਿਮਰਜੀਤ ਬੈਂਸ।
ਹੂੰ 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 ਹਾਂਜੀ। ਹੂੰ ਹੂੰ
ਉਦੋਂ ਬਾਅਦ ਖਡੂਰ ਸਾਹਿਬ ਤੋਂ ਬੀਬੀ ਜੀ ਦਾ ਹੋ ਹੀ ਗਿਆ ਤੇ ਅਨੰਦਪੁਰ ਸਾਹਿਬ ਤੋਂ ਵੀਰ ਦਵਿੰਦਰ।
ਹਾਂਜੀ। ਹੂੰ ਹੂੰ
ਵੀ ਇਹਨਾਂ ਦੇ ਖਿਲਾਫ ਦੂਜੀਆਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਬਾਕੀ ਸਾਰੀਆਂ ਪਾਰਟੀਆਂ ਆਪੋ ਆਪਣੇ ਉਮੀਦਵਾਰ ਵਾਪਸ ਲੈ ਲੈਣ।
ਜੀ।
ਤੇ ਇਹ ਜਿਹੜਾ ਤੀਸਰਾ ਮੋਰਚਾ ਨਾ, ਇਹ ਉਹਦੀ ਨੀਂਹ ਅਕਾਲੀਆਂ ਨੇ ਰੱਖਤੀ ਆ ਤੇ ਇਹਦੇ ਤੇ ਹੁਣ ਬਾਕੀ ਦਿਆਂ ਨੂੰ ਰਿਸਪੌਂਡ ਕਰਨਾ ਚਾਹੀਦਾ ਆ, ਤਾਂ ਕਿ ਜਿਹੜਾ ਅਲਟੀਮੇਟਲੀ ਗੋਲ ਆ ਉਹ ਹੈਗਾ 2022 ਪੰਜਾਬ ਦੀ ਅਸੈਂਬਲੀ, ਤੇ ਉਹਦੇ ਵਾਸਤੇ ਆਪਾਂ ਸਾਰੇ ਇਕੱਠੇ ਹੋਈਏ।
ਹੂੰ ਜੀ। ਜੀ। ਜੀ, ਤੁਹਾਨੂੰ ਲੱਗਦਾ ਵੀ ਉਹ ਸਾਥ ਦੇਣਗੇ ਖਹਿਰਾ ਸਾਹਿਬ ਨੇ ਜਾਂ ਆਮ ਆਦਮੀ ਪਾਰਟੀ ਹੈ, ਤੁਹਾਡੀ ਇਸ ਗੱਲ ਨਾਲ ਸਹਿਮਤ ਹੋਣਗੇ?
ਵਿੱਚ। ਹਾਂ, ਮੇਰੀ ਗੱਲ ਹੋਈ ਆ ਖਹਿਰਾ ਸਾਹਿਬ ਨੇ, ਤੇ ਅੱਗੇ ਇੱਕ ਨਿੱਜੀ ਟੀਵੀ ਚੈਨਲ ਤੇ ਡਿਸਕਸ਼ਨ ਹੋਈ ਸੀ, ਉੱਥੇ ਵੀ ਮੈਂ ਇਹ ਪ੍ਰਪੋਜ਼ਲ ਦਿੱਤੀ ਸੀ ਤੇ ਉਹਨਾਂ ਮੰਨ ਲਈ ਸੀ ਕਿ ਮੈਂ ਇਹਦੇ ਨਾਲ ਸਹਿਮਤ ਹਾਂ।
ਜੀ। ਜੀ। ਜੀ ਜੀ।
ਤੇ ਹੁਣ ਆਮ ਆਦਮੀ ਪਾਰਟੀ ਨਾਲ ਵੀ ਆਪਣੀ ਗੱਲ ਚੱਲ ਰਹੀ ਹੈ ਮੇਰੀ, ਤੇ ਮੈਨੂੰ ਪੂਰਨ ਉਮੀਦ ਆ ਕਿ ਇਸ ਪ੍ਰਪੋਜ਼ਲ ਤੇ ਸਾਰੇ ਸਹਿਮਤ ਹੋ ਜਾਣਗੇ।
ਜੀ। ਜੀ, ਕਿਉਂਕਿ ਪੰਜਾਬ ਦੇ ਲੋਕ ਵੀ ਜਿਹੜੇ ਆ ਉਹ ਤੀਜਾ ਬਦਲ ਚਾਹੁੰਦੇ ਨੇ ਸੇਖਵਾਂ ਸਾਹਿਬ, ਬੇਸ਼ੱਕ ਪਿਛਲੀ ਵਾਰ ਆਮ ਆਦਮੀ ਪਾਰਟੀ ਸੀ ਜਾਂ ਜੀ।
ਮੈਂ ਇਹੀ ਕਹਿ ਰਿਹਾ ਨਾ ਕਿ ਅਸੀਂ ਪੰਜਾਬ ਦੇ ਲੋਕ ਜੋ ਚਾਹੁੰਦੇ ਨੇ ਉਹਦੇ ਮੁਤਾਬਕ ਇਹ ਕਰਨਾ ਚਾਹੁੰਦੇ
ਜੀ ਜੀ, ਧੰਨਵਾਦ ਜੀ, ਸ਼ੁਕਰੀਆ, ਸ਼ੁਭ ਕਾਮਨਾਵਾਂ ਤੁਹਾਨੂੰ ਚੋਣਾਂ ਲਈ, ਸ਼ੁਕਰੀਆ।
ਹਾਂ। Thank you ਜੀ, thank you.
Khadur Sahib ਹਲਕਾ ਹੌਟ ਸੀਟ ਹੈ ਔਰ ਪੰਥਕ ਉਮੀਦਵਾਰ ਬੀਬੀ ਪਰਮਜੀਤ ਕੌਰ ਖਾਲੜਾ ਮੈਦਾਨ 'ਚ ਨਿੱਤਰੇ ਹੋਏ ਨੇ। ਪੰਜਾਬ ਡੈਮੋਕ੍ਰੈਟਿਕ ਅਲਾਇੰਸ ਸੁਖਪਾਲ ਸਿੰਘ ਖਹਿਰਾ ਧੜੇ ਵੱਲੋਂ ਬੀਬੀ ਖਾਲੜਾ ਮੈਦਾਨ 'ਚ ਨੇ, ਜਿੱਥੇ ਇਹ ਗੱਲ ਸਪਸ਼ਟ ਕੀਤੀ ਜਾ ਰਹੀ ਹੈ ਕਿ ਬੀਬੀ ਖਾਲੜਾ ਦੇ ਮੁਕਾਬਲੇ ਦਾ ਕੋਈ ਵੀ ਉਮੀਦਵਾਰ ਪੰਜਾਬ 'ਚ ਨਹੀਂ ਹੈ, ਕਿਉਂਕਿ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੇ ਜੋ ਪੰਜਾਬ ਦੇ ਲਈ ਕੀਤਾ, ਕੋਈ ਵੀ ਲੀਡਰ ਅੱਜ ਦੇ ਸਮੇਂ 'ਚ ਉਹ ਨਹੀਂ ਕਰ ਸਕਦਾ। ਪਰ ਹੁਣ ਸਵਾਲ ਇਹ ਬਣ ਜਾਂਦਾ ਹੈ ਕਿ ਬੀਬੀ ਖਾਲੜਾ ਦੇ ਮੁਕਾਬਲੇ ਆਮ ਆਦਮੀ ਪਾਰਟੀ, ਜਿਹੜੀ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਦਾ ਰੌਲਾ ਪਾਉਂਦੀ ਹੈ, ਉਹ ਆਪਣਾ ਉਮੀਦਵਾਰ ਕਿਉਂ ਖੜਾ ਕਰ ਰਹੀ ਹੈ? ਦੂਜੇ ਪਾਸੇ ਕਾਂਗਰਸ ਹੈ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਬੀਬੀ ਜਗੀਰ ਕੌਰ ਹੈ। ਬੀਬੀ ਜਗੀਰ ਕੌਰ ਦਾ ਸਿਆਸੀ ਕੈਰੀਅਰ ਤੇ ਨਾਲ ਹੀ ਕਾਂਗਰਸ ਦੇ ਡਿੰਪਾ ਦਾ ਸਿਆਸੀ ਕੈਰੀਅਰ ਬੀਬੀ ਪਰਮਜੀਤ ਕੌਰ ਖਾਲੜਾ ਦੇ ਮੁਕਾਬਲੇ ਲੰਬਾ ਜ਼ਰੂਰ ਹੈ, ਪਰ ਸ਼ਖਸੀਅਤ ਬੀਬੀ ਖਾਲੜਾ ਦੇ ਸਾਹਮਣੇ ਨੀਵੀਂ ਕਹੀ ਜਾ ਸਕਦੀ ਹੈ। ਦੁਨੀਆ ਭਰ ਦਾ ਸਮੁੱਚਾ ਸਿੱਖ ਭਾਈਚਾਰਾ ਬੀਬੀ ਪਰਮਜੀਤ ਕੌਰ ਖਾਲੜਾ ਦੇ ਹੱਕ ਦੀ ਆਵਾਜ਼ ਉਠਾ ਰਿਹਾ, ਪਰ ਵੋਟ ਤਾਂ ਖਾਲੜਾ ਇਲਾਕੇ, ਖਾਲੜਾ ਹਲਕੇ ਚੋਂ ਪਵੇਗੀ। ਆਉਣ ਵਾਲਾ ਸਮਾਂ ਦੱਸੇਗਾ ਕਿ ਖਾਲੜਾ ਹਲਕੇ ਦੇ ਲੋਕ ਵੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਚੁਣਨਾ ਚਾਹੁੰਦੇ ਨੇ ਜਾਂ ਇਹ ਹਵਾ ਮਹਿਜ਼ ਸੋਸ਼ਲ ਮੀਡੀਆ ਤੇ ਹੀ ਬਣੀ ਹੋਈ ਹੈ। ਦਾ Khalas TV ਬਿਨਾਂ ਕਿਸੇ ਸਿਆਸੀ ਦਬਾਅ ਤੋਂ ਸੱਚੀ ਖਬਰ ਤੁਹਾਨੂੰ ਦਿਖਾਉਣ ਲਈ ਵਚਨਬੱਧ ਹੈ।